ਰੁਪਈਆ ਇਹ ਕਈ ਗੱਲਾਂ ਮਾਰੀ ਜਾਂਦੇ।
ਆਹ ਚੌਲਾਂ ਦੀ ਪੈਕਿੰਗ ਚੱਲਦੀ ਹੈ ਜੀ, ਉਧਰ ਮਾਹਾਂ ਦੀ ਚੱਲਦੀ ਹੈ ਜੀ। ਮਾਹਾਂ ਦੀ ਪੈਕਿੰਗ ਹੋ ਗਈ ਹੈ ਜੀ। ਆਹ ਅਚਾਰ ਦੀ ਪੈਕਿੰਗ ਹੋ ਗਈ ਹੈ ਜੀ। ਆਹ ਲਾਲ ਮਿਰਚ ਹੋ ਗਈ ਜੀ ਪੀਸੀ ਹੋਈ। ਆਹ ਹਲਦੀ ਹੋ ਗਈ ਜੀ। ਆਹ ਸੋਇਆਬੀਨ ਦੀਆਂ ਬੜੀਆਂ ਹੋ ਗਈਆਂ। ਆਹ ਖੰਡ ਹੋ ਗਈ। ਆਹ ਚੌਲਾਂ ਦੀ ਕਣੀ ਪਾਈ ਹੈ ਤੇ ਆਹ ਹੋ ਗਈ ਖੱਟਾ ਬੂੰਦੀ। ਆਹ ਸਰ੍ਹੋਂ ਦਾ ਤੇਲ, ਆਹ ਲੂਣ ਦੀਆਂ ਥੈਲੀਆਂ, ਆਹ ਸਬਜ਼ੀ ਵਾਲੇ ਪਕੌੜੇ, ਆਹ ਸਾਬਣ ਦੀ ਟਿੱਕੀ, ਆਹ ਸਾਡੀ ਚਾਹ ਪੱਤੀ ਦੀ ਅਜੇ ਪੈਕਿੰਗ ਹੋਣੀ ਹੈ। ਕਾਲੇ ਛੋਲਿਆਂ ਦੀ ਪੈਕਿੰਗ ਅਜੇ ਹੋ ਰਹੀ ਹੈ। ਸਾਡੇ ਕੋਲ ਗੁੜ ਵੀ ਪਿਆ ਹੈ। ਆਹ ਛੋਲਿਆਂ ਦੀ ਦਾਲ ਦੀ ਵੀ ਅਜੇ ਪੈਕਿੰਗ ਹੋਣੀ ਹੈ। ਤੇ ਸਾਰੀਆਂ ਰਲਾ ਮਿਲਾ ਕੇ ਜੀ ਸਾਡੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 15, 16 ਆਈਟਮਾਂ ਸਾਡੀਆਂ ਜਿਹੜੀਆਂ ਹੈਗੀਆਂ ਜੀ, 17 ਆਈਟਮਾਂ ਹੋ ਜਾਣੀਆਂ ਚਾਹ ਪੱਤੀ ਪਾ ਕੇ ਜੀ। ਤੇ ਸਾਰੀ ਤਿਆਰੀ ਹੋ ਰਹੀ ਆ ਸਾਰੇ। ਆ ਦੀਪਾ ਭਾਜੀ, ਆ ਭਾਈ ਤਿਲਕੂ ਜੀ ਤੇ ਆ ਨਰੇਸ਼ ਕੁਮਾਰ ਜੀ, ਆ ਹੈਗਾ ਜੀ ਹਰਸ਼ ਬੰਸ਼ ਜੀ, ਆ ਸਾਡਾ ਹੈਰੀ ਪੁੱਤ ਜੀ ਹੈ ਜੀ, ਬਹੁਤ ਕੰਮ ਕਰਦਾ ਸਵੇਰ ਦਾ ਸਾਡੇ ਨਾਲ ਹੀ ਅੱਜ। ਆ ਅਮਨ ਧਾਰੀਵਾਲ ਹੈ, ਆ ਡਾਕਟਰ ਬਲਵਿੰਦਰ ਜੀ ਹੈ, ਆ ਜਸਵਿੰਦਰ ਸਿੰਘ ਜੀ ਹੈ, ਉਹ ਮੁੰਡਾ ਹੈਗਾ ਸਾਡਾ ਬੀਓ ਜੀ, ਤੇ ਬਹੁਤ ਚੰਗਾ ਹੈ ਜੀ। ਆ ਜਰਾ ਬੋਲੀਂ, ਸਤਿ ਸ੍ਰੀ ਅਕਾਲ ਕਰ ਦੇ। ਸਤਿ ਸ੍ਰੀ ਅਕਾਲ ਹੋ ਗਈ ਹੈ ਜੀ। ਸੋ ਇਹ ਹੈਗੇ ਜੀ ਸਾਰੇ ਸਾਡੇ ਸੇਵਾਦਾਰ ਲੱਗੇ ਹੋਏ, ਤਿਆਰੀ ਚੱਲ ਰਹੀ ਹੈ। ਸਾਰਾ ਸਮਾਨ ਪੈਕ ਕਰਕੇ ਤੇ ਫਿਰ ਅਸੀਂ ਇਹ ਇੱਕ ਕਿੱਟ ਦੇ ਵਿੱਚ ਕੱਲੀ ਕੱਲੀ ਕਿੱਟ ਪੈਕ ਕਰਨੀ ਹੈਗੀ ਆ, ਸਾਰੀਆਂ ਆਈਟਮਾਂ ਪਾ ਕੇ। ਤੇ ਬਾਕੀ ਬਾਬੇ ਦੀ ਕਿਰਪਾ ਹੈ, ਜਿੱਦਾਂ ਜਿੱਦਾਂ ਸਾਡੇ ਕੋਲ ਹੋਰ ਧਨ ਆ ਗਿਆ ਤੁਹਾਡੇ ਕਿਰਪਾ ਨਾਲ, ਤੇ ਅਸੀਂ ਸਾਰਿਆਂ ਨੂੰ ਇਹ ਕਿੱਟਾਂ ਜਿੰਨੀਆਂ ਵੱਧ ਤੋਂ ਵੱਧ ਤਿਆਰ ਹੁੰਦੀਆਂ ਉਹ ਕਰਨੀਆਂ ਹੈਗੀਆਂ। ਤੇ ਨਾਲ ਅਸੀਂ 100 ਕੁਆਂਟਲ ਅਚਾਰ ਲਿਆ ਹੈਗਾ ਪਸ਼ੂਆਂ ਵਾਸਤੇ ਤੇ 150 ਕੁਆਂਟਲ ਅਸੀਂ ਮੱਕੀ ਲਈ ਹੈਗੀ ਆ, ਸਣੇ ਛਲੀਆਂ ਜੀ, ਜਿਹੜੀਆਂ ਅਸੀਂ ਲੈ ਕੇ ਜਾਣੀਆਂ ਹੈਗੀਆਂ। ਬਾਕੀ ਲੈ ਕੇ ਜਾਣ ਨੂੰ ਬਈ ਵੀ ਟਾਈਮ ਲੱਗਣਾ, ਉਹਦਾ ਟਰੈਕਟਰਾਂ 'ਚ ਵੀ ਤੇਲ ਪੈਣਾ ਹੈਗਾ, ਠੀਕ ਹੈ ਜੀ। ਬਾਕੀ ਜਿਸ ਕਿਸੇ ਮੇਰੇ ਵੀਰ ਨੇ ਸੇਵਾ ਪਾਣੀ ਹੈ, ਉਹ ਸਾਨੂੰ, ਅਸੀਂ ਸਟੇਟਸ ਵੀ ਪਾਇਆ ਤੇ ਫੇਸਬੁੱਕ ਤੇ ਵੀ ਪਾਇਆ ਆ। ਤੁਸੀਂ ਇੱਕ ਦੂਜੇ ਨੂੰ ਸ਼ੇਅਰ ਕਰੋ ਤੇ ਜਿਹਨੇ ਵੀ ਕਿਸੇ ਨੇ ਸੇਵਾ ਪਾਣੀ ਹੈ, ਉਹ ਆਪਣੇ ਜੋ ਵੀ ਆਪਣੇ ਮਨ ਤੋਂ ਪਾਣੀ ਹੈ, ਉਹ ਸਾਨੂੰ ਭੇਜ ਸਕਦਾ ਹੈ, ਦੱਸ ਸਕਦਾ, ਸਾਨੂੰ ਕਾਲ ਕਰ ਸਕਦਾ। ਜੇ ਕੋਈ ਸਮਾਨ ਦੇਣਾ ਹੈ ਤਾਂ ਉਹ ਸਮਾਨ ਦੇ ਸਕਦਾ। ਅਸੀਂ ਉਹ ਵੀ ਸਮਾਨ ਜਿਹੜਾ ਪੈਕ ਕਰਕੇ ਜਿਹੜੀ ਹੜ੍ਹ ਪੀੜਤਾਂ ਵਾਸਤੇ ਕਿੱਟਾਂ ਤਿਆਰ ਹੋ ਰਹੀਆਂ ਜੀ, ਅਸੀਂ ਉਹਦੇ ਵਿੱਚ ਇਹ ਸਾਰਾ ਪਾ ਦਿਆਂਗੇ ਜੀ। ਜੈ ਬਾਬਾ ਬਾਲਕ ਨਾਥ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।